ਸ਼ਹਿਰ ਨਾਭਾ ਵਿੱਚ ਪਿਛਲੇ ਲੰਮੇ ਸਮੇਂ ਤੋਂ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਸੀ। ਇਹਨਾਂ ਘਟਨਾਵਾਂ ਨੂੰ ਨਵ ਨਿਯੁਕਤ ਐਸਐਚਓ ਸਰਬਜੀਤ ਸਿੰਘ ਚੀਮਾ ਨੇ ਨਾਭਾ ਕੋਤਵਾਲੀ ਵਿੱਚ ਕੁਝ ਸਮਾਂ ਪਹਿਲਾਂ ਆਉਣ ਉਪਰੰਤ ਬਹੁਤ ਜ਼ਿਆਦਾ ਹੱਦ ਤੱਕ ਠੱਲ੍ਹ ਪਾਈ ਹੈ। ਬੀਤੇ ਦਿਨੀ ਇੱਕ ਨਾਭਾ ਵਿਖੇ ਫੈਕਟਰੀ ਵਿੱਚ ਕੰਮ ਕਰਦੇ ਪ੍ਰਵਾਸੀ ਫੋਰਮੈਨ ਨਾਲ ਕੁਝ ਵਿਅਕਤੀਆਂ ਵੱਲੋਂ ਸਵੇਰੇ ਤਿੰਨ ਵਜੇ ਦੇ ਕਰੀਬ ਲੁੱਟ ਕੀਤੀ ਗਈ ਸੀ, ਜਿਸ ਉਪਰੰਤ ਉਨ੍ਹਾਂ ਵੱਲੋਂ ਦਸ ਹਜ਼ਾਰ ਰੁਪਏ, ਮੋਬਾਈਲ ਫੋਨ ਖੋਹਣ ਉਪਰੰਤ ਉਸ ਦਾ ਇੱਟਾਂ ਮਾਰ ਕੇ ਸਿਰ ਪਾੜ ਦਿੱਤਾ ਗਿਆ ਸੀ। ਪ੍ਰਵਾਸੀ ਫੋਰਮੈਨ ਕਾਂਗਰਸ ਪਾਰਟੀ ਦੇ ਨਾਭਾ ਤੋਂ ਪ੍ਰਧਾਨ ਵਿਵੇਕ ਸਿੰਗਲਾ ਦੀ ਫੈਕਟਰੀ ਵਿੱਚ ਕੰਮ ਕਰਦਾ ਸੀ। ਪੁਲਿਸ ਨੂੰ ਸੂਚਨਾ ਦੇਣ ਉਪਰੰਤ ਪੁਲਿਸ ਹਰਕਤ ਵਿੱਚ ਆਈ ਅਤੇ ਦੋ ਘੰਟੇ ਵਿੱਚ ਲੁੱਟਾਂ ਖੋਹਾਂ ਕਰਨ ਵਾਲੇ ਪੂਰੇ ਗਿਰੋਹ ਨੂੰ ਕਾਬੂ ਕੀਤਾ।
की थी, कितने अ, अ, व्यक्ति थे, आपके साथ कैसे मारपीट की?
मैंने कहने का मतलब वहाँ से आ रहे थे स्टेशन से, जब बस स्टैंड के जो गली जाता है उस वहाँ पहुँचे, पांच छः लोग हमको कहने का मतलब कि ले घेर लिए और जो मेरा कपड़ा था, पैसा था दस हज़ार रुपये सारा निकाल लिए। और मैं मांगने गया तो मेरे को ईंट से सर पर मारे और पेट में भी मारे।
कितने बंदे थे ये?
पाँच छः बंदे थे।
क्या बोला?
हाँ जी।
क्या बोला?
बोले कि सारा पैसा दे दो और जे बे- जो पैसा था वो भी ले गए, जो कहने का मतलब बैग वैग में कपड़ा उपड़ा लिए थे वो भी सब कुछ ले गए।
आप कहाँ से आ रहे हो?
और मोबाइल भी ले गए। मैं यूपी से आ रहा था, प्रयागराज से।
जहाँ पर रहते हो आप नाभा में?
नाभा में रहते हैं, ब्यूटीफुल सुपर फाइन कास्टिंग में काम करते हैं।
अब पुलिस के द्वारा मामला दर्ज किया गया गया है, अ, कैसे देखते हो आप एकदम जो कार्रवाई की है?
कार्रवाई जो किया गया है वो हमारे लिए सही है कि आगे चल के कहने का मतलब ऐसा ना हो किसी के साथ।
तुम्हारे किसी और साथी के साथ भी ऐसा हुआ है?
नहीं, हमा हमारे साथ तो पहली बार हुआ है। मैं किसी साथी को तो नहीं जान रहा हूँ कि इस तरह हुआ है।
ठीक।
ਕਿੰਨੇ ਟਾਈਮ ਤੋਂ ਸਨੈਚਿੰਗ ਦਾ ਕੰਮ ਕਰ ਰਹੇ ਹੋ ਤੁਸੀਂ?
ਸਰ, ਮੇਰੇ ਤੇ ਜੀ ਤਿੰਨ ਚਾਰ ਪਰਚੇ ਨੇ ਪਹਿਲੇ।
ਨਹੀਂ, ਕੰਮ ਕਿੰਨੀ ਦੇਰ ਤੋਂ ਕਰਦਾ ਹੈ?
ਸਰ, ਮੈਂ ਜੀ ਹੋ ਗਈ ਤਿੰਨ ਦੋ ਤਿੰਨ ਸਾਲ।
ਕਿਵੇਂ ਲੁੱਟਦੇ ਸੀ ਲੋਕਾਂ ਨੂੰ?
ਤੇ ਸਰ, ਆਪਣਾ ਕੀ ਕਹਿੰਦੇ ਨੇ ਜੀ, ਇਹ ਖੋਹ ਕਰ ਲੈਂਦੇ।
ਕੁਛ ਮਾਰਦੇ ਵੀ ਸੀ ਤਿੱਖੀ ਚੀਜ਼?
ਤਿੱਖੀ ਚੀਜ਼ ਸਰ ਕਈ ਵਾਰ ਹੁੰਦੀ ਸੀ, ਕਈ ਵਾਰ ਮਤਲਬ ਕਿ ਐ ਧੱਕਾ ਦੇ ਕੇ ਮਾਰ ਭੱਜ ਜਾਂਦੇ ਸੀਗੇ ਜੀ ਖੋਹ ਕੇ।
ਜਿਹੜਾ ਕੱਲ ਜਿਹੜਾ ਕੱਲ ਤੁਸੀਂ ਜਿਹੜੀ ਇਹ ਵਾਰਦਾਤ ਕੀਤੀ ਆ, ਕਿੰਨੇ ਜਾਣੇ ਸੀ ਤੇ ਤੁਸੀਂ ਕੌਣ ਕਿਵੇਂ ਉਹਨਾਂ ਨੂੰ ਕੁੱਟਿਆ ਜਾਂ ਕਿਵੇਂ ਮੋਬਾਈਲ ਖੋਹ ਕੇ ਲੈ ਕੇ ਗਏ?
ਉਹਨਾਂ ਤੋਂ ਸਰ ਮੋਬਾਈਲ ਖੋਇਆ, ਉਹਨਾਂ ਨੂੰ ਧੱਕਾ ਮਾਰ ਕੇ ਜੀ ਛੱਟ ਕੇ ਜੀ, ਉਹਨਾਂ ਦੇ ਉਹ ਦੂਜੇ ਮੁੰਡੇ ਨੇ ਕੁਝ ਮਾਰਿਆ ਜੀ ਉਹਨਾਂ ਦੇ ਸਿਰ ਤੇ।
ਮਾਰਿਆ ਕੀ ਹੈ, ਤੁਹਾਨੂੰ ਵੀ ਤਾਂ ਪਤਾ ਨਾ?
ਸਰ, ਮੈਂ ਮੇਰਾ ਮੂੰਹ ਘੁੰਮਿਆ ਸੀਗਾ ਜੀ, ਉਹਨੇ ਪਤਾ ਨਹੀਂ ਕੀ ਮਾਰਿਆ।
ਤੁਹਾਡੇ ਖੱਬੇ?
ਪਤਾ ਨਹੀਂ ਕੀ ਸੀਗਾ ਜੀ ਉਹਦੇ ਹੱਥ 'ਚ, ਮੁੰਡੇ ਦੇ ਉਹਦੇ ਡੱਬੇ 'ਚ ਸੀਗਾ। ਮੇਰੇ ਕੋਲ ਸਰ ਕੁਛ ਨਹੀਂ ਸੀਗਾ ਉਸ ਟਾਈਮ। ਉਸ ਟਾਈਮ ਮੈਂ ਮੇਰਾ ਮੂੰਹ ਘੁੰਮ ਗਿਆ ਸੀਗਾ। ਦੂਜਾ ਮੁੰਡਾ ਮੇਰੇ ਨਾਲ ਦੇ ਸੀਗੇ, ਉਹਨਾਂ ਨੇ ਮਾਰਿਆ ਵਾ ਜੀ ਸਰ ਉਹਦੇ।
ਕਿੰਨੀਆਂ ਕੁ ਵਾਰਦਾਤਾਂ ਹੁਣ ਤੱਕ ਕਰ ਚੁੱਕੇ ਹੋ?
ਉਹ ਮੇਰੇ ਤੇ ਚਾਰ ਪਰਚੇ ਨੇ ਜੀ।
ਲੁੱਟਾਂ ਖੋਹਾਂ ਕਿੱਥੇ ਕਿੱਥੇ ਕੀਤੀਆਂ ਨੇ?
ਸਰ, ਆਪਣਾ ਕੀ ਕਹਿੰਦੇ ਨੇ, ਇੱਕ ਫਤਿਹਗੜ੍ਹ ਸਾਹਿਬ ਦਾ ਜੀ, ਇੱਕ ਅਮਲੋਹ ਦਾ ਜੀ ਤੇ ਦੋ ਨਾਭੇ ਦੇ ਨੇ ਜੀ, ਇੱਕ ਐਨ ਡੀ ਪੀ ਐਸ ਦਾ, ਇੱਕ ਇੱਕ ਉਹਦਾ ਖੋਹ ਦਾ ਜੀ।
ਹੂੰ।
ਰਹਿਣ ਵਾਲਾ ਕਿੱਥੇ ਦਾ ਤੂੰ?
ਮੈਂ ਸਰ ਬਠਿੰਡੇ ਤੋਂ ਜੀ।
ਕਾਰਨ ਕੀ ਆ ਮੇਨ, ਕਿਉਂ ਇਹ ਚੀਜ਼ਾਂ ਕਰਦੇ ਹੋ ਤੁਸੀਂ? ਆਪ ਵੀ ਕਮਾ ਕੇ ਖਾ ਸਕਦੇ ਹੋ, ਇਹ ਚੀਜ਼ਾਂ 'ਚ ਕਿਵੇਂ ਪੈ ਗਏ?
ਨਸ਼ੇ ਦੀ ਤੋੜ ਤੋਂ ਹੋ ਗਈ ਜੀ, ਨਸ਼ੇ ਨਾਲ ਕਰਕੇ।
ਨਸ਼ਾ ਛੱਡ ਵੀ ਸਕਦੇ ਹੋ, ਸਰਕਾਰ ਵੱਲੋਂ ਵੀ ਹੁਣ ਤਾਂ ਉਪਰਾਲੇ ਕੀਤੇ ਜਾ ਜਾ ਰਹੇ ਨੇ।
ਸਰ, ਹੁਣ ਬਸ ਜੋ ਹੋ ਗਿਆ ਜੀ, ਅੱਜ ਤੋਂ ਬਾਅਦ ਨਹੀਂ ਗਲਤੀ ਹੋਊਗੀ।
ਨਸ਼ਾ ਕੀ, ਚਿੱਟਾ ਪੀਂਦੇ ਹੋ?
ਹਾਂਜੀ ਸਰ।
ਹੁਣ ਗਲਤੀ ਮੰਨਦੇ ਹੋ?
ਹਾਂਜੀ।
ਕਿੰਨਾ ਕੁ ਬੰਦਿਆਂ ਦਾ ਗੈਂਗ ਤੁਹਾਡੇ ਨਾਲ ਜਿਹੜਾ?
ਅਸੀਂ ਸੱਤ ਜਣੇ ਹਾਂ ਜੀ।
ਹੋਰ ਵੀ ਨੇ ਨਾਲ ਤੁਹਾਡੇ?
ਹਾਂਜੀ, ਸੱਤ ਜਣੇ ਹਾਂ ਜੀ। ਬਸ ਇਹੀ ਸੱਤ ਹੈ।
ਹਾਂ ਹਾਂਜੀ ਰਿਪਨ ਜੀ।
ਸਰ, ਇਹ ਕਹਿੰਦੇ ਜੀ ਅਸੀਂ ਉਰੀ ਪਲਟੀ ਕਰਾ ਦਿੰਦੇ ਹਾਂ, ਫਿਰ ਉਰੀ ਗੱਡੀ ਕਰਾ ਲਈ ਸੀ।
ਮੈਂ ਕਰਾ ਲਓ, ਉੱਥੇ ਪਲਟੀ ਕਰਾ ਦਿਓ। ਪਲਟੀ ਕਰਾ ਕੇ ਜਿੱਥੇ ਸ- ਗੱਡੀ ਸੇਫ ਲਵਾ ਦਿਓ ਰਿਪਨ, ਜਿੱਥੇ ਹੈਗਾ ਐਕਸੀਡੈਂਟ ਹੋਇਆ ਹੈ।
ਹਾਂ, ਠੀਕ ਹੈ ਸਰ।
ਓਕੇ।
ਉਹ ਜਿਹੜੀਆਂ ਅਮ, ਵਾਰਦਾਤਾਂ ਕਰ ਰਹੇ ਸੀਗੇ, ਇਹ ਇਹ ਦੇਖਦੇ ਸੀ ਵੀ ਜਿੱਥੇ ਵੀ ਮਾਈਗ੍ਰੈਂਟ ਲੇਬਰ ਹੈਗੀ ਹੈ, ਮਾਈਗ੍ਰੈਂਟ ਲੇਬਰ ਵਾਲਾ ਕੋਈ ਬੰਦਾ ਖੜਾ ਹੈ ਜਾਂ ਕੋਈ ਇਕੱਲਾ ਇਕੱਲਾ ਬੰਦਾ ਖੜਾ ਹੈ, ਉਹਦੇ ਤੇ ਕੋਈ ਨਾ ਕੋਈ ਇਹ ਵਾਰ ਕਰਦੇ ਸੀ। ਵਾਰ ਕਰਨ ਤੋਂ ਬਾਅਦ ਉਹਦਾ ਕੋਈ ਮੋਬਾਈਲ ਜਾਂ ਉਹਦੇ ਕੋਲ ਪੈਸੇ ਸਨੈਚ ਕਰਕੇ ਚਲੇ ਜਾਂਦੇ ਸੀ। ਕੱਲ ਵੀ ਇੱਕ ਐਂ ਇਨਸੀਡੈਂਟ ਹੋਇਆ ਹੈ, ਸਾਡੇ ਅ, ਤਿੰਨ ਕੁ ਵਜੇ ਬੱਸ ਸਟੈਂਡ ਤੋਂ ਅ, ਪਿੰਟੂ ਨਾਮ ਦਾ ਇੱਕ ਵਿਅਕਤੀ ਜਿਹੜਾ ਹੈਗਾ ਅ, ਇਹ ਅ, ਕੰਮ ਕਰ ਰਿਹਾ ਇੱਥੇ ਮਿਲ ਦੇ ਵਿੱਚ ਕੰਮ ਕਰ ਰਿਹਾ, ਤੇ ਉਹ ਜਦੋਂ ਸਾਢੇ ਤਿੰਨ ਵਜੇ ਉਤਰਿਆ ਤੇ ਉਹ ਇਹਨੂੰ ਇਕੱਲਾ ਦੇਖ ਕੇ ਇਹ ਬੰਦੇ ਉਹਨੂੰ ਉਹ- ਉਹ ਉਹ ਮੌਕੇ ਤੇ ਇਹਨੂੰ ਨਾਲੇ ਸੱਟਾਂ ਮਾਰੀਆਂ ਔਰ ਮੋਬਾਈਲ ਔਰ ਉਹਦੇ ਪੈਸੇ ਖੋਹ ਕੇ ਚਲੇ ਗਏ। ਫਿਰ ਜਿਹੜਾ ਇਹ ਅਮ, ਸੱਤ ਸੱਤ ਜਣੇ ਨੇ ਜੀ, ਬਾਈ ਨੇਮ ਸੱਤ ਜਣੇ ਦਾ ਪਰਚਾ ਦਿੱਤਾ।
ਕਿੰਨੇ ਨੇ ਜੀ ਇਹ?
ਉਸ ਤੋਂ ਬਾਅਦ ਇਹ ਰੈਡਲੀ ਜਦੋਂ ਸਾਡੇ ਕੋਲ ਇਤਲਾਹ ਦੇਣ ਆਇਆ ਹੈਗਾ ਅਮ, ਪਿੰਟੂ, ਜਿਹਦੇ ਸਿਰ 'ਚ ਸੱਟ ਲੱਗੀ ਸੀ, ਇਹਨੇ ਇਤਲਾਹ ਦਿੱਤੀ। ਇਮੀਡੀਏਟਲੀ ਨਾਲ ਦੇ ਨਾਲ ਹੀ ਅਸੀਂ ਜਿਹੜਾ ਇੰਟੈਲੀਜੈਂਸ, ਹਿਊਮਨ ਇੰਟੈਲੀਜੈਂਸ ਦੀਆਂ ਕੈਮਰਾਜ਼ ਨਾਲ, ਦੂਜੇ ਨਾਲ ਵਰਕਆਊਟ ਕਰਕੇ ਜਿਹੜਾ ਹੈਗਾ ਅਸੀਂ ਅ, ਬੰਦੇ ਦੋ ਘੰਟੇ ਦੇ ਵਿੱਚ ਅਸੀਂ ਜਿਹੜੇ ਹੈ ਸਾਰੇ ਦੇ ਸਾਰੇ ਬੰਦੇ ਟ੍ਰੇਸ ਕਰ ਲਏ।
ਕੀ ਕੁਛ ਬਰਾਮਦ ਕੀ ਹੋਇਆ?
ਇਹਨਾਂ ਕੋਲੋਂ ਤਾਂ ਅਮ, ਅ, ਟੈਲੀਫੋਨ ਕੋਈ ਬਰਾਮ ਫੋਨ ਬਰਾਮਦ ਹੋਏ ਨੇ, ਫਿਰ ਇੱਕ ਉਹਨਾਂ ਕੋਲ ਹੱਥੀ ਜੇ ਬਰਾਮਦ ਹੋਈ ਹੈ, ਇੱਕ ਅ, ਦੋ ਤਿੰਨ ਸੋਟੀਆਂ ਬਰਾਮਦ ਹੋਈਆਂ।
ਕਾਫੀ ਲੰਬੇ ਤੋਂ ਸਰਗਰਮ ਤੇ ਜੀ ਪਹਿਲਾਂ ਵੀ ਕੰਮ
ਇਹ ਦੇਖੋ, ਹਜੇ ਅਹ, ਮੈਂ ਇਹਨਾਂ ਦਾ ਅੱਜ ਪੇਸ਼ ਕਰਨ ਤੋਂ ਬਾਅਦ ਰਿਮਾਂਡ ਲਊਂਗਾ। ਰਿਮਾਂਡ ਤੋਂ ਬਾਅਦ ਫਿਰ ਜਿੰਨੇ ਵੀ ਮੁਕੱਦਮੇ ਜਿਹੜੇ ਸਾਡੇ ਅਨਟਰੇਸ ਹੈਗੇ ਨੇ, ਉਹਨਾਂ ਦੇ ਸਾਰਾ ਇੱਕ ਵਾਰੀ ਛਾਣਬੀਣ ਕਰਕੇ ਵੀ ਕਿਹਨੇ ਇਹਨਾਂ ਦਾ ਤਾਂ ਰੋਲ ਤਾਂ ਨਹੀਂ, ਤੇ ਜਿਹੜਾ ਹੈਗਾ ਇਨਵੈਸਟੀਗੇਸ਼ਨ ਕਰਾਂਗੇ।
ਮੁੱਢਲੀ ਜਾਣਕਾਰੀ ਤੋਂ ਕੀ ਸਮਝ ਆਇਆ ਜੀ ਇਹਦੇ ਵਿੱਚ?
ਕਿੰਨੀ ਕੁ ਉਮਰ ਹੈ ਜੀ?
ਕਿੰਨੇ ਕੁ
ਬੇਸਿਕਲੀ ਇਹ ਹੈ ਵੀ ਇਹ ਅ, ਇਹਨਾਂ ਦਾ ਮੋਡਸ ਆਪਰੈਂਡੀ ਇਹ ਹੈ ਵੀ ਅ, ਜਿੱਥੇ ਇਕੱਲਾ ਬੰਦਾ ਦੇਖ ਲੈਂਦੇ ਸੀਗੇ, ਇਕੱਲਾ ਬੰਦਾ ਦੇਖ ਕੇ ਇਕੱਲਾ ਹੈਗਾ, ਉਹਨੂੰ ਉਹਦੇ ਤੇ ਕੋਈ ਨਾ ਕੋਈ ਵਾਰ ਕਰਦੇ ਸੀ, ਉਹ ਤੋਂ ਬਾਅਦ ਉਹਨਾਂ ਕੋਲ ਪੈਸੇ ਖੋਹ ਲੈਂਦੇ ਸੀ।
ਕਿੰਨੀ ਕੁ ਉਮਰ ਹੈ ਜੀ ਇਹਨਾਂ ਦੀ?
ਅ, ਇਹ ਤਕਰੀਬਨ ਇਹ ਜਿਹੜੇ ਹੈਗੇ ਨੇ ਸਾਰੇ ਅ, ਕੋਈ ਵੀਹ ਸਾਲ ਦਾ, ਕੋਈ ਚੌਵੀ ਸਾਲ ਦਾ, ਦੋ ਤਿੰਨ ਬੰਦੇ ਹੈਗੇ ਨੇ ਜਿਨ੍ਹਾਂ ਤੇ ਆਲਰੇਡੀ ਸਨੈਚਿੰਗ ਦੇ ਤੇ ਦੂਜੇ ਪਰਚੇ ਦਰਜ ਨੇ।
ਇਹ ਐਸ਼ ਪ੍ਰਸਤੀ ਵਾਸਤੇ ਸਭ ਕੁਛ ਕਰਦੇ ਜੀ?
ਬਸ ਮ, ਇਹ ਨਸ਼ੇ ਵਾਸਤੇ ਕਰਦੇ ਸੀ। ਹੈ ਤਕਰੀਬਨ ਇਹ ਸਾਰੇ ਨਸ਼ੇ ਕਰਨ ਵਾਲੇ ਨੇ। ਇੱਕ ਇਹ 'ਚ ਬਾਬੂ ਰਾਮ ਉਰਫ ਪ੍ਰਿੰਸ, ਜਿਹਦੇ ਜਿਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਨੇ ਜੀ, ਐਨਡੀ ਦੇ ਪਰਚੇ ਦਰਜ ਨੇ, ਦੋ ਸਨੈਚਿੰਗ ਦੇ ਪਰਚੇ ਦਰਜ ਨੇ। ਇਹ ਮਤਲਬ ਗਰੁੱਪ ਗਰੁੱਪ ਲੀਡਰ ਟਾਈਪ ਹੀ ਕੰਮ ਕਰਦਾ ਸੀ।
ਇਹਨਾਂ ਨੇ ਕਈ ਦੁਕਾਨਾਂ ਦੀਆਂ ਵੀ ਲੁੱਟਾਂ ਖੋਹਾਂ ਕਰੀਆਂ ਨੇ, ਉਹ ਵੀ ਤੁਹਾਨੂੰ ਲੱਗਦਾ ਵੀ ਕੁਝ ਸਾਹਮਣੇ?
ਔਰ ਜੀ ਇਹ ਤਾਂ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਹਜੇ ਰਿਮਾਂਡ ਲਵਾਂਗੇ, ਰਿਮਾਂਡ ਤੋਂ ਬਾਅਦ ਕਰਾਂਗੇ।
ਕਿਹੜੀ ਧਾਰਾ ਦੇ ਤਹਿਤ ਉਹਨਾਂ ਤੇ
ਇਹਦੇ ਤੇ ਅਸੀਂ ਬੀਐਸਐਨ ਦੀ ਤਿੰਨ ਸੌ ਚਾਰ, ਅ, ਇੱਕ ਸੌ ਪੰਦਰਾਂ, ਛੱਬੀ ਦੋ, ਪੈਂਤੀ ਜੀ, ਇੱਕ ਸੌ ਨੱਬੇ ਬੀ ਬੀਐਨਐਸ ਦੇ ਵਿੱਚ ਜਿਹੜਾ ਹੈਗਾ ਪਰਚਾ ਦਿੱਤਾ ਹੈ।
ਰਿਮਾਂਡ ਦੇ ਦੌਰਾਨ ਹੋਰ ਵੀ ਰਿਕਵਰੀ ਹੋਣ?
ਹੁਣ ਤੱਕ ਉਮੀਦ ਹੈ ਜੀ, ਅਹ, ਕਿਉਂਕਿ ਜਿੰਨੀਆਂ ਅਸੀਂ ਅਹ, ਅਹ, ਸਾਡੇ ਕੋਲ ਅਨਟਰੇਸ ਪਈਆਂ, ਉਹ ਸਭ ਚੈੱਕ ਕਰਾਂਗੇ ਵੀ ਕਿ ਇਹਨਾਂ ਤੇ ਕਿਤੇ ਇਹਨਾਂ 'ਚ ਇਹ ਦੋਸ਼ੀ ਤਾਂ ਨਹੀਂ ਹੈਗੇ।
ਲੁੱਟਾਂ ਖੋਹਾਂ ਦੀ ਗੱਲ ਕਰੀਏ, ਮੈਂ ਵਪਾਰ ਮੰਡਲ ਦਾ ਪ੍ਰਧਾਨ ਨਾਭੇ ਤੋਂ ਵਿਵੇਕ ਸਿੰਘ। ਉਹਨੂੰ ਦੇਖਦੇ ਹੋਏ ਅਸੀਂ ਵਪਾਰੀ ਵੀ ਪਹਿਲਾਂ ਕਾਫੀ ਸਮੇਂ ਤੋਂ ਅਸੀਂ ਦੇਖ ਰਹੇ ਸੀ, ਦੁਕਾਨਾਂ ਤੇ ਪਾੜ ਲੱਗ ਰਹੇ ਸੀ, ਨਾਭੇ 'ਚ ਬਹੁਤ ਉੱਚ ਲੈਵਲ ਤੇ ਲੁੱਟਾਂ ਖੋਹਾਂ ਹੋ ਰਹੀਆਂ ਸੀ। ਅਸੀਂ ਵੀ ਕਾਫੀ ਆਵਾਜ਼ ਉਠਾਈ, ਪਰ ਅ, ਮੇਰੀ ਫੈਕਟਰੀ ਦੇ ਵਿੱਚ ਜੋ ਮੇਰਾ ਮੈਲਟਰ ਜੋ ਲੱਗਿਆ, ਮੇਰਾ ਫੋਰਮੈਨ, ਉਹ ਕੱਲ੍ਹ ਸਵੇਰੇ ਸਾਢੇ ਤਿੰਨ ਵਜੇ ਜੋ ਸਟੇਸ਼ਨ ਤੇ ਉਤਰਿਆ ਗੱਡੀ ਚੋਂ ਤੇ ਬੱਸ ਸਟੈਂਡ ਕੰਨੀ ਤੁਰਿਆ ਆ ਰਿਹਾ ਸੀ। ਪੰਜ ਛੇ ਲੋਕਾਂ ਨੇ ਅਣਪਛਾਤਿਆਂ ਨੇ ਨਹੀਂ ਇਹਦੀ ਕੁੱਟਮਾਰ ਕੀਤੀ ਤੇ ਇਹਨੂੰ ਲੁੱਟਿਆ, ਇਹਦਾ ਮੋਬਾਈਲ ਲੁੱਟਿਆ, ਇਹ ਤੋਂ ਪੈਸੇ ਖੋਏ ਤੇ ਜੋ ਕੱਪੜਾ ਲੀੜਾ ਇਹਦਾ ਜੋ ਵੀ ਸੀ, ਇਹਨੂੰ ਸਾਰਾ ਅਹ, ਕੱਪੜਾ ਲੀੜਾ ਖੋਹਿਆ ਇਹ ਤੋਂ ਤੇ ਇਹਦੀ ਬਹੁਤ ਕੁੱਟਮਾਰ ਕੀਤੀ। ਉਹਨੂੰ ਦੇਖਦੇ ਹੋਏ ਇਹਦੇ ਵੱਲੋਂ ਨਾਭਾ ਕੋਤਵਾਲੀ ਦੇ ਵਿੱਚ ਰਿਪੋਰਟ ਲਿਖਾਈ ਗਈ ਔਰ ਅਹ, ਸਰਦਾਰ ਸਰਬਜੀਤ ਸਿੰਘ ਚੀਮਾ ਜੀ ਐਸਐਚਓ ਸਾਹਿਬ ਨੇ ਉਰੇ ਕੋਤਵਾਲੀ 'ਚ, ਅਸੀਂ ਉਹਨਾਂ ਦੀ ਤਾਰੀਫ ਕਰਦੇ ਹਾਂ ਬਹੁਤ ਕਿ ਉਹਨਾਂ ਨੇ ਇੱਕ ਘੰਟੇ ਦੇ ਵਿੱਚ ਜਿਹੜੇ ਉਹ ਲੁਟੇਰੇ ਸੀ ਉਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਨੂੰ ਸਬਕ ਸਿਖਾਇਆ ਕਿ ਕਿਸ ਤਰ੍ਹਾਂ ਕਿਸੇ ਬੰਦੇ ਤੇ ਇਸ ਤਰ੍ਹਾਂ ਅਹ, ਸ਼ਰੀਫ ਬੰਦੇ ਤੇ ਕਿਵੇਂ ਅਟੈਕ ਕਰੀਦਾ। ਮੈਨੂੰ ਲੱਗਦਾ ਕਿ ਜਿਹੜੀਆਂ ਪਿਛਲੀਆਂ ਚੋਰੀਆਂ ਸਾਡੇ ਵਪਾਰੀਆਂ ਦੇ ਪਹਿਲਾਂ ਦੁਕਾਨਾਂ ਪ- ਤੇ ਪਾੜ ਲੱਗੇ ਨੇ, ਤਾਂ ਜਿਵੇਂ ਕਿਸੇ ਦੀ ਬਾਲੀ ਕੱਢ ਲਈ ਕਿਸੇ ਲੇਡੀਜ਼ ਦੀ, ਸ਼ਹਿਰ ਦੇ ਵਿੱਚ ਤੁਰੇ ਜਾਂਦੇ ਦੀ, ਬਹੁਤ ਜ਼ਿਆਦਾ ਲੇਡੀਜ਼ ਨੂੰ ਵੀ ਬਾਹਰ ਨਿਕਲਣਾ ਔਖਾ ਹੋਇਆ ਹੋਇਆ ਸੀ। ਪਿਛਲੇ ਵੀਹ ਪੱਚੀ ਦਿਨ ਤੋਂ ਜੋ ਅ, ਕੋਤਵਾਲੀ ਦੇ ਇੰਚਾਰਜ ਉਰੇ ਆਏ ਨੇ ਐਸਐਚਓ ਸਾਹਿਬ, ਅ, ਕਾਬਲੇ ਤਾਰੀਫ ਨੇ। ਅਸੀਂ ਸਾਰੇ ਵਪਾਰੀ ਵੀ ਉਹਨਾਂ ਦੀ ਤਾਰੀਫ ਕਰਦੇ ਹਾਂ ਕਿ ਜਿਸ ਤਰ੍ਹਾਂ ਉਹਨਾਂ ਨੇ ਚੋਰਾਂ ਨੂੰ ਨੱਥ ਪਾਈ ਆ, ਅਸੀਂ ਸਲੂਟ ਕਰਦੇ ਹਾਂ ਅਸੀਂ ਅਫਸਰ ਨੂੰ ਕਿ ਨਾਭੇ ਲਈ ਸਾਡੇ ਐਸਲੇ ਐਸੀ ਅਫਸਰ ਚਾਹੀਦੇ ਸੀ।
प्रॉपर्टी बेचने और खरीदने के लिए संपर्क करें फेयर डील प्रॉपर्टीज।